ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਤੋਂ ਪ੍ਰੀਤਮ ਸਿੰਘ ਕੋਟ ਭਾਈ ਨੇ ਦਿਹਾਤੀ ਕਾਂਗਰਸ ਪ੍ਰਧਾਨ ਦਾ ਰਸਮੀ ਤੌਰ ਤੇ ਅਹੁਦਾ ਸੰਭਾਲਿਆ। ਉਹਨਾਂ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਾ ਹੋਇਆ ਕਿਹਾ ਕਿ ਇਹ ਅਹੁਦਾ ਹੈ ਜੋ ਮੈਂ ਬੜੀ ਹੀ ਇਮਾਨਦਾਰੀ ਤੇ ਸਖਤੀ ਨਾਲ ਨਿਭਾਵਾਂਗਾ ਅਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਕਾਂਗਰਸ ਭਵਨ ਦੇ ਵਿੱਚ ਮੀਟਿੰਗਾਂ ਹੋਇਆ ਕਰਨਗੀਆਂ। ਇਸ ਤੋਂ ਬਾਅਦ ਸਾਨੂੰ ਉਮੀਦ ਹੈ ਕਿ ਆਉਣ ਵਾਲੀ ਪਾਰਟੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਦੀ ਹੀ ਸਰਕਾਰ ਆਵੇਗੀ। ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ ROSHNI PUNJAB DI ਤੋਂ ਅਸ਼ੋਕ ਬਾਂਸਲ ਦੀ ਰਿਪੋਰਟ।
ਵਰਕ ਸ਼ੁਰੂ ਕਰਾਂਗੇ, ਸਭ ਨੂੰ ਨਾਲ ਲੈ ਕੇ ਕੋਸ਼ਿਸ਼ ਕਰਾਂਗੇ ਵੀ ਪੰਜਾਂ ਦੀਆਂ ਪੰਜੇ ਸੀਟਾਂ ਜਿਹੜੀਆਂ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਬੜੇ ਆਰਾਮ ਨਾਲ ਕਾਂਗਰਸ ਪਾਰਟੀ ਦੀ ਜਿੱਤ ਕੇ ਅਸੀਂ ਝੋਲੀ ਪਾ ਸਕੀਏ।
ਅੱਛਾ, ਅੱਜ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਜੀ ਅੱਜ ਤਾਜਪੋਸ਼ੀ ਦਾ ਜੀ, ਹੋਰ ਵੀ ਆਏ ਸੀ ਲੀਡਰ?
ਨਹੀਂ, ਅੱਜ ਜਿਹੜਾ ਅਸਲ ਵਿੱਚ ਇਹ ਸੀਗਾ, ਅੱਜ ਨਵੇਂ ਸਾਲ ਦੀ ਸ਼ੁਰੂਆਤ ਸੀ। ਕਈ ਜਿਹੜੇ ਪ੍ਰੋਗਰਾਮ ਸੀਗੇ ਜਦੋਂ ਤੱਕ ਜੁਆਇਨ ਨਹੀਂ ਕਰਦੇ ਸੀ ਉਦੋਂ ਤੱਕ ਕੋਈ ਰਸਮੀ ਤੌਰ ਤੇ ਜੁਆਇਨ ਕਰਨਾ ਇਸ ਲਈ ਜ਼ਰੂਰੀ ਸੀਗਾ ਕਿਉਂਕਿ ਦਫ਼ਤਰ ਦੀ ਕਾਰਵਾਈ ਨਹੀਂ ਪੈਂਦੀ ਸੀ, ਇਸ ਕਰਕੇ ਅੱਜ ਜੁਆਇਨ ਕੀਤਾ। ਇਹ ਵੱਡਾ ਪ੍ਰੋਗਰਾਮ ਸਾਡਾ ਸ਼ਾਇਦ ਗਿਆਰਾਂ ਦੀ ਰੈਲੀ ਹੈ, ਉਹ ਰੈਲੀ ਦੀ ਤਿਆਰੀ ਵੀ ਅਸੀਂ ਕਰਨੀ ਸੀ। ਜੁਆਇਨ ਕਰਾਉਣ ਵਾਸਤੇ ਵੜਿੰਗ ਸਾਹਿਬ ਨੇ ਆਉਣਾ ਸੀ, ਪਰ ਉਹਨਾਂ ਦੇ ਆਪਦੇ ਰੁਝੇਵਿਆਂ ਕਰਕੇ ਥੋੜ੍ਹਾ ਬਿਜ਼ੀ ਸੀ, ਇਸ ਕਰਕੇ ਪ੍ਰੋਗਰਾਮ ਅਸੀਂ ਸੀਮਤ ਰੱਖਿਆ, ਕਿਸੇ ਨੂੰ ਬੁਲਾਇਆ ਨਹੀਂ। ਬਾਅਦ ਦੇ ਵਿੱਚ ਮੀਟਿੰਗ ਦਾ ਦੌਰ ਸ਼ੁਰੂ ਕਰਾਂਗੇ, ਜਿਹਦੇ ਵਿੱਚ ਸਾਰੇ ਹਲਕਾ ਇੰਚਾਰਜ, ਬਲਾਕ ਪ੍ਰਧਾਨ, ਅਲੱਗ-ਅਲੱਗ ਵਿੰਗ ਦੇ ਜਿਹੜੇ ਇੰਚਾਰਜ ਆ, ਸਭ ਨੂੰ ਬੁਲਾ ਕੇ ਅਸੀਂ ਮੀਟਿੰਗ ਦਾ ਦੌਰ ਸ਼ੁਰੂ ਕਰਾਂਗੇ ਔਰ ਰੈਲੀ ਦੀ ਤਿਆਰੀ ਕਰਾਂਗੇ, ਨਾਲ ਦੋ ਹਜ਼ਾਰ ਸਤਾਈ ਦੀ ਵੀ ਤਿਆਰੀ ਵਿੱਢਾਂਗੇ।
ਇੱਕ ਅ, ਕੋਟਭਾਈ ਸਾਹਿਬ, ਜਿਹੜੇ ਦਿਹਾਤੀ ਦੇ ਵਿੱਚ ਆ ਗੁੱਟਬੰਦੀ ਵੀ ਹੈਗੀ ਆ ਕੁਝ ਕਾਂਗਰਸ ਦੀ ਹੈ, ਜਿਹੜੇ ਪਹਿਲਾਂ ਰਹਿ ਚੁੱਕੇ ਆ ਜੀ ਥੋੜ੍ਹਾ, ਕਿਵੇਂ ਉਹਨਾਂ ਨੂੰ ਨਾਲ ਲੈ ਕੇ ਚੱਲੋਗੇ ਤੁਸੀਂ, ਜਿਹੜੇ ਪੁਰਾਣੇ ਟਕਸਾਲੀ ਜਿਹੜੇ ਕਾਂਗਰਸੀ ਆ ਦਿਹਾਤੀ ਦੇ ਵਿੱਚ ਬੈਠੇ ਆ ਜੀ?
ਦਿਹਾਤੀ ਤੋਂ ਭਾਵ?
ਹਮ, ਦਿਹਾਤੀ ਦੇ ਵਿੱਚ ਮਤਲਬ ਪਹਿਲਾਂ ਜਿਹੜੇ ਤੁਹਾਡੇ ਹੈਗੇ ਸੀ ਦਿਹਾਤੀ ਦੇ ਪ੍ਰਧਾਨ ਜਿਹੜੇ।
ਨਹੀਂ, ਦਿਹਾਤੀ ਹਲਕੇ ਦੀ ਗੱਲ ਕਰਦੇ ਹੋ ਬਠਿੰਡੇ ਦੀ ਜਾਂ ਪੂਰੇ?
ਹਾਂਜੀ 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 ਹਾਂ, ਬਠਿੰਡੇ ਦੇ, ਬਠਿੰਡਾ ਦਿਹਾਤੀ।
ਦੇਖੋ, ਬਠਿੰਡਾ ਦਿਹਾਤੀ ਹਲਕਾ ਦੇਖਿਆ ਜਾਵੇ ਤਾਂ ਵੈਸੇ ਤਾਂ ਸਾਡੇ ਉੱਥੇ ਕਈ ਬੰਦੇ ਹੈਗੇ, ਜਿਵੇਂ ਕੁਤਵਾਲ ਸਾਹਿਬ ਬੈਠੇ ਆ, ਬੜੇ ਕਾਬਲ ਹੈ, ਪੁਰਾਣੇ ਬੰਦੇ ਆ।
ਜੀ
ਸਾਡੇ ਕੋਲੇ ਕੈਂਡੀਡੇਟ ਬਹੁਤ ਕਾਬਲ ਹੈ, ਹਲਕੇ ਵੀ ਬਹੁਤ ਹੈ। ਰੱਬ ਸੁੱਖ ਰੱਖੇ, ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਹਾਈ ਕਮਾਂਡ ਜੋ ਜ਼ਿੰਮੇਵਾਰੀ ਜਿਹਨੂੰ ਕੋਈ ਕਮਾਂਡ ਸੰਭਾਊਗੀ, ਸਾਰੇ ਰਲ ਮਿਲ ਕੇ ਉਹਦੇ ਨਾਲ ਸਾਥ ਦੇਵਾਂਗੇ ਤੇ ਉਹਨੂੰ ਜਿਤਾਵਾਂਗੇ। ਕਿਤੇ ਸਾਡਾ ਕੋਈ ਇਹੋ ਜਿਹਾ ਵਿਰੋਧ ਨਹੀਂ ਹੈ ਵੀ ਜੇ ਇਹਨੂੰ ਟਿਕਟ ਦੇਤੀ ਅਸੀਂ ਬਾਹਰ ਹੈ, ਵੀ ਇਹਨੂੰ ਟਿਕਟ ਦਿਓ, ਕੋਈ ਇੱਦਾਂ ਨਹੀਂ ਕਹਿ ਰਿਹਾ।
ਜਿਹਨੂੰ ਜ਼ਿੰਮੇਵਾਰੀ ਮਿਲੂਗੀ, ਸਾਰੇ ਬੰਦੇ ਉਹਦੇ ਨਾਲ ਲੱਗਣ। ਦੇਖੋ, ਜੇ ਕੋਈ ਚੀਜ਼ ਮਿਲਦੀ ਹੈ, ਕਿਸੇ ਨੂੰ ਆਸ ਹੁੰਦੀ ਹੈ, ਤੇ ਦੌੜ ਦੇ ਵਿੱਚ ਤਾਂ ਸਾਰੇ ਹੁੰਦੇ ਆ ਨਾ।
ਹੂੰ ਹੂੰ
ਇਸ ਕਰਕੇ ਕੋਈ ਕਲੇਸ਼ ਵਾਲੀ ਗੱਲ ਨਹੀਂ। ਬਾਕੀ ਜਿੱਥੇ ਕੋਈ ਲੱਗਿਆ, ਮੈਂ ਸਭ ਨੂੰ ਨਾਲ ਲੈ ਕੇ ਚੱਲੂੰਗਾ। ਅਸੀਂ ਮਿਸ਼ਨ ਦੇ ਤੌਰ ਤੇ ਪਾਰਟੀ ਦਾ ਜਿਹੜਾ ਕੰਮ ਕਰਾਂਗੇ।
ਮਤਲਬ ਸਾਰੀਆਂ ਜਿਹੜੇ ਜਿੰਨੇ ਵੀ ਕੌਂਸਲਰ ਦੀਆਂ ਹੋਣਗੀਆਂ ਅਹ, ਸੀਟਾਂ ਸਾਰਿਆਂ ਤੇ ਲੜੋਗੇ? ਸਾਰੀਆਂ ਸੀਟਾਂ ਤੇ ਲੜੋਗੇ?
ਬਿਲਕੁਲ ਬਿਲਕੁਲ ਮੈਂ ਤਾਂ ਹੁਣ ਵੀ ਦੇਖੋ, ਜਿਹੜੀਆਂ ਹੁਣ ਅਹ, ਸਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨ ਹੋਏ ਹੈ, ਅਹ, ਹਾਲਾਂਕਿ ਮੈਨੂੰ ਹੁਣੇ ਹੁਣੇ ਜ਼ਿੰਮੇਵਾਰੀ ਮਿਲੀ ਸੀਗੀ, ਮੈਂ ਹਲਕੇ ਦੀਆਂ ਸਾਰੀਆਂ ਲੜੀਆਂ, ਵਧੀਆ ਸਾਡਾ ਸਿਸਟਮ ਰਿਹਾ।
ਹਾਂਜੀ।
ਉਧਰੋਂ ਗਿੱਦੜਬਾਹਾ ਹਲਕੇ ਤੋਂ ਮੇਰੇ ਘਰ ਦੀ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜੀ ਹੈ, ਅਸੀਂ ਜਿੱਤ ਵੀ ਪ੍ਰਾਪਤ ਕੀਤੀ ਹੈ। ਥੋੜਾ ਟਾਈਮ ਘੱਟ ਹੋਣ ਕਰਕੇ, ਵਜ਼ਨ ਜ਼ਿਆਦਾ ਹੋਣ ਕਰਕੇ ਮੈਂ ਬਾਕੀ ਹਲਕਿਆਂ 'ਚ ਜ਼ਿਆਦਾ ਧਿਆਨ ਨਹੀਂ ਦੇ ਸਕਿਆ। ਹੁਣ ਅਸੀਂ ਪੂਰਾ ਸਾਡੇ ਕੋਲ ਟਾਈਮ ਹੈਗਾ, ਅਸੀਂ ਨਗਰ ਕੌਂਸਲ ਦੀਆਂ ਜਿਹੜੀਆਂ ਇਲੈਕਸ਼ਨ ਹੈ ਸਾਰੀਆਂ ਅਹ, ਜਿਹੜੀਆਂ ਨਗਰ ਕੌਂਸਲ ਸਭ ਤੇ ਲੜਾਂਗੇ ਔਰ ਵਧੀਆ ਢੰਗ ਨਾਲ, ਰੱਬ ਸੁੱਖ ਰੱਖੇ, ਅਸੀਂ ਜਿੱਤ ਹਾਸਲ ਕਰਾਂਗੇ।
ਅੱਛਾ, ਤੇ ਇੱਕ ਸੀਟਿੰਗ ਵੀ ਰਹੂਗੀ ਜੀ ਦਫ਼ਤਰ ਦੇ ਵਿੱਚ ਜਿਹੜੇ ਅਹ, ਤੁਸੀਂ ਮਤਲਬ ਕਿਹੜੇ ਦਿਨ ਜਿਵੇਂ ਵਰਕਰਾਂ ਨਾਲ ਕੋਈ ਮੀਟਿੰਗ ਕਰਨੀ ਹੈ, ਮਿਲਣੀ ਹੈ, ਕੋਈ ਪੱਕਾ ਟਾਈਮ ਆ ਜਿਹੜਾ ਦਫ਼ਤਰ ਦੇ ਵਿੱਚ ਕਿਹੜੇ ਦਿਨ ਰਹੋਗੇ?
ਦੇਖੋ, ਹਜੇ ਸਾਰਾ ਪ੍ਰੋਗਰਾਮ ਅਸੀਂ ਚਾਲੂ ਕਰ, ਪਹਿਲਾਂ ਸਾਡੀ ਰੈਲੀ ਹੈ ਗਿਆਰਾਂ ਦੀ, ਉਹਦੀਆਂ ਤਿਆਰੀਆਂ।
ਜੀ ਜੀ ਠੀਕ ਹੈ।
ਅੱਗੇ ਤੋਂ ਪ੍ਰੋਗਰਾਮ ਇਹ ਬਣੂਗਾ, ਮੇਰੀ ਜਿਹੜੀ ਆਪਦੀ ਕੋਸ਼ਿਸ਼, ਜ਼ਿਲ੍ਹੇ ਦੇ ਜਿਹੜੇ ਪ੍ਰੋਗਰਾਮ ਹੋਣਗੇ, ਅਸੀਂ ਇੱਕ ਪੰਜ ਹਲਕੇ ਆ ਸਾਡੇ, ਜਿਵੇਂ ਕੋਈ ਉੱਤੋਂ ਹਾਈਕਮਾਨ ਤੋਂ ਕੋਈ ਪ੍ਰੋਗਰਾਮ ਆਉਂਦਾ ਹੈ, ਇੱਕ ਵਾਰੀ ਅਸੀਂ ਗੋਨਿਆਣਾ ਹਲਕਾ ਰੱਖ ਲਿਆ, ਭੁੱਚੋ ਹਲਕਾ, ਇੱਕ ਵਾਰੀ ਅਸੀਂ ਦਿਹਾਤੀ ਹਲਕਾ ਰੱਖ ਲਿਆ, ਇੱਕ ਵਾਰੀ ਅਸੀਂ ਅਹ, ਤਲਵੰਡੀ ਹਲਕਾ ਰੱਖ ਲਿਆ, ਅਲੱਗ-ਅਲੱਗ ਹਲਕਿਆਂ 'ਚ ਪ੍ਰੋਗਰਾਮ ਕਰਿਆ ਕਰਾਂਗੇ।
ਜੀ ਜੀ ਠੀਕ ਹੈ ਜੀ ਜੀ
ਕੋਸ਼ਿਸ਼ ਮੇਰੀ ਇਹ ਹੋਊ, ਮੀਟਿੰਗਾਂ ਵੀ ਅਸੀਂ ਤਕਰੀਬਨ ਤਿੰਨ ਮਹੀਨਿਆਂ 'ਚ ਰਿਪੀਟ ਕਰਿਆ ਕਰੀਏ, ਹਰ ਹਲਕੇ ਦੇ ਵਿੱਚ ਜਾ ਕੇ ਮੀਟਿੰਗ ਕਰੀਏ। ਘੱਟੋ ਘੱਟ ਚਾਰ ਚਾਰ ਪੰਜ ਪੰਜ ਪ੍ਰੋਗਰਾਮ ਹਰੇਕ ਹਲਕੇ ਦੇ ਵਿੱਚ ਹੋਣ। ਜਿੱਥੇ ਤੱਕ ਦਫ਼ਤਰ ਦੀ ਗੱਲ ਹੈ, ਇੱਥੇ ਮੈਂ ਜਾਂ ਕੋਈ ਨਾ ਕੋਈ ਸਾਡਾ ਬੰਦਾ, ਮੈਂ ਕੋਸ਼ਿਸ਼ ਕਰੂੰਗਾ, ਹਰ ਦਿਨ ਤਾਂ ਨਹੀਂ ਹੋ ਸਕਦਾ, ਹਫ਼ਤੇ 'ਚ ਇੱਕ ਦਿਨ ਮੈਂ ਇੱਥੇ ਦੋ ਚਾਰ ਘੰਟਿਆਂ ਲਈ ਬੈਠਾ ਕਰਾਂ ਤਾਂ ਕਿ ਮੀਟਿੰਗ ਤੇ ਪਲੱਸ ਲੋਕਾਂ ਦਾ ਮੇਲ ਮਿਲਾਪ ਕਰਾਂ।
ਜੀ। Thank you.
ਮਿਹਰਬਾਨੀ।